ਡਰ ਵਿੱਚ ਗੀਤ ਗਾਏ ਜਾਂਦੇ ਨੇ ਖਸਮ ਦੇ, ਤੇ ਦੁਖੀ ਬੰਦਾ ਕਦੇ ਵੀ ਗੁਣ ਗਣਾਉਂਦਾ ਨਹੀਂ। ਜਿਹੜਾ ਅੰਦਰੋਂ ਖੁਸ਼ ਹੈ ਉਹਦੀ ਜ਼ਬਾਨ ਤੇ ਗੀਤ ਚੱਲੇਗਾ। ਕਿਸੇ ਨੂੰ ਕੁਰਸੀ ਖੁੱਸਣ ਦਾ ਭੈ ਹੈ, ਕਿਸੇ ਨੂੰ ਜਮਾਂ ਦਾ ਭੈ ਹੈ, ਤਖਤ ਹੱਥੋਂ ਜਾਣ ਦਾ ਡਰ ਹੈ, ਜਮਾਂ ਦਾ ਡਰ ਹੈ, ਨੌਕਰੀ ਜਾਣ ਦਾ ਡਰ ਹੈ, ਰਿਸ਼ਤਾ ਨਾ ਟੁੱਟ ਜਾਵੇ ਇਹ ਵੀ ਡਰ ਹੈ। ਜਿੰਨੇ ਇੱਥੇ ਹਿਰਦੇ ਬੈਠੇ ਨੇ, ਜਿੰਨੀ ਕਾਇਨਾਤ ਹੈ, ਸਾਰਿਆਂ ਦੇ ਵੱਖੋ ਵੱਖਰੇ ਡਰ ਨੇ। ਇਹ ਮੈਨੂੰ ਆਪਣੇ ਦਾ ਗਿਆਨ ਹੈ, ਤੁਹਾਨੂੰ ਆਪਣੇ ਦਾ ਹੋਵੇਗਾ। ਇਸ ਡਰ ਨੂੰ ਖਤਮ ਕਰਨ ਲਈ, ਭਉ ਨੂੰ ਖਤਮ ਕਰਨ ਲਈ ਕਿਸੇ ਡਰਾਕਲ ਦੇ ਨਾਂ ਦੇ ਗੀਤ ਗਾਇਆ ਕੀ ਹੋਵੇਗਾ ਦੱਸੋ? ਡਰ ਹੈ ਨਾ। ਬਾਣੀ ਕਿਉਂ ਪੜ੍ਹਦੇ ਜੇ? ਕਈ ਵਿਦਵਾਨ ਕਹਿੰਦੇ ਜੇ ਮੌਤ ਨਾ ਨਾ ਹੁੰਦੀ, ਡਰ ਨਾ ਹੁੰਦਾ ਤੇ ਰੱਬ ਵੀ ਨਾ ਹੁੰਦਾ। ਚੇਤੇ ਕਿਹਨੇ ਕਰਨਾ ਸੀ? ਡਾਂਗ ਦਾ ਡਰ ਹੈ ਤੇ ਚੇਤੇ ਆਉਂਦਾ ਹੈ, ਮੌਤ ਦਾ ਡਰ ਹੈ, ਭੁੱਖ ਦਾ ਡਰ ਹੈ, ਕਾਲ ਦਾ ਡਰ ਹੈ, ਕੁਰਸੀ ਦਾ ਡਰ ਹੈ ਤੇ ਚੇਤੇ ਹੈ। ਜੇ ਡਰ ਨਾ ਹੁੰਦਾ ਤੇ ਰੱਬ ਨਹੀਂ ਸੀ ਹੋਣਾ। ਉਹਨੇ ਇਸੇ ਲਈ ਡਰ ਬਣਾਇਆ ਵੀ ਮੇਰਾ ਵੀ ਚੇਤੇ ਰਵੇ। ਦੀਨ ਦੁਨੀਆ ਦੇ ਬਾਦਸ਼ਾਹ ਕਹਿੰਦੇ ਨੇ ਭੈ ਨੂੰ ਖਤਮ ਕਰਨ ਲਈ ਨਿਰਭਉ ਦੇ ਗੀਤ ਗਾਵੇਂਗਾ। ਤੇ ਜਿਹੜਾ ਆਪ ਦੁਖੀ ਹੈ, ਜਿਹੜਾ ਆਪ ਡਰ ਦੇ ਸਹਿਤ ਹੈ, ਨਾਨਕ ਦੁਖੀਆ ਸਭ ਸੰਸਾਰ। ਸਾਨੂੰ ਦੁੱਖ ਹੈ, ਇਹ ਵੀ ਇੱਕ ਡਰ ਹੈ। ਤੇ ਬੰਦੇ ਦੇ ਗੁਣ ਗਾਵਾਂਗੇ, ਉਹ ਵੀ ਕਿਸੇ ਪੱਖੋਂ ਦੁਖੀ ਹੋਵੇਗਾ। ਤੇ ਦੁਖੀ ਕਦੇ ਵੀ ਦੁਖੀ ਦਾ ਰੋਗ ਨਹੀਂ ਕੱਟ ਸਕਦਾ। ਉਹ ਹਕੀਮ ਦਾ ਆਪਦਾ ਤੇ ਜ਼ੁਕਾਮ ਠੀਕ ਨਹੀਂ ਹੁੰਦਾ, ਲੋਕਾਂ ਨੂੰ ਕੀ ਰਾਜ਼ੀ ਕਰੇਗਾ? ਆਪ ਦੁਖੀ ਹੈ, ਹੋਰਾਂ ਦਾ ਦੁੱਖ ਕੀ ਦੂਰ ਕਰੇਗਾ? ਇੱਕ ਹੈ ਦੁਨੀਆ ਦੇ ਉੱਤੇ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹਦਾ ਨਾਮ ਨਿਰਭਉ ਹੈ। ਉਹਨੂੰ ਮੂਲ ਮੰਤਰ ਵਿੱਚ ਵੀ ਗੁਰੂ ਨਾਨਕ ਸਾਹਿਬ ਨੇ ਨਿਰਭਉ ਤੇ ਨਿਰਵੈਰ ਕਰਕੇ ਸੰਬੋਧਿਤ ਕੀਤਾ ਹੈ। ਮਹਾਰਾਜ ਕਹਿੰਦੇ ਨੇ ਉਹਦੇ ਗੁਣ ਗਾ, ਨਿਰਭਉ ਜਪੈ ਸਗਲ ਭਉ ਮਿਟੈ। ਉਹਦੇ ਤੋਂ ਮੌਤ ਵੀ ਡਰਦੀ ਹੈ, ਉਹਦੇ ਗੁਣ ਗਾਵੇਂਗਾ ਤੇ ਕੁਰਸੀ ਨਹੀਂ ਜਾਂਦੀ, ਤਨ ਨੂੰ ਰੋਗ ਨਹੀਂ ਲੱਗਦੇ, ਜਾਮਾਂ ਦੀ ਫਾਹੀ ਤੋਂ ਬਚ ਜਾਵੇਂਗਾ। ਜਿੰਨੇ ਪ੍ਰਕਾਰ ਦੇ ਭੈ ਨੇ ਤੇਰੀ ਉਹਨਾਂ ਦੇ ਪਾਸੋਂ ਰੱਖਿਆ ਕਰੇਗਾ। ਤੁਮ ਗਾਵਹੁ ਮੇਰੇ ਨਿਰਭਉ ਕਾ ਸੋਹਿਲਾ। ਗੀਤ ਤੇ ਖੁਸ਼ੀ ਦੇ ਗਾਉਣੇ ਨੇ, ਗੰਦੇ ਮੰਦੇ ਨਹੀਂ, ਖਸਮ ਦੇ ਨਾਮ ਦੇ, ਗੁਰੂ ਨਾਨਕ ਦੇ ਨਾਮ ਦੇ।
ਹਉ ਵਾਰੀ ਜਿਤ ਸੋਹਿਲੈ, ਕਿਸੇ ਨੇ ਪੁੱਛਿਆ ਵੀ ਸੋਹਲੇ ਗਿਆ ਕੀ ਹੋਵੇਗਾ? ਬੰਦੇ ਦਾ ਸੁਭਾਅ ਹੈ ਵੀ ਕਰਮ ਤੇ ਕਰਨ ਲਈ ਤਿਆਰ ਹੈ, ਫਲ ਕੀ ਮਿਲੇਗਾ? ਮਹਾਰਾਜ ਕਹਿੰਦੇ ਤੂੰ ਗਾ ਤੇ ਸਹੀ, ਅਕਾਲ ਪੁਰਖ ਦੇ ਨਾਮ ਦੇ ਗੁਣ ਤੇ ਗਾ, ਸਦਾ ਸੁਖ ਹੋਏ, ਤੇਰੇ ਜੀਵਨ ਵਿੱਚ ਸਦਾ ਹੀ ਸੁਖ ਪ੍ਰਾਪਤ ਹੋ ਜਾਵੇਗਾ, ਤੈਨੂੰ ਕਿਸੇ ਵੀ ਪ੍ਰਕਾਰ ਦਾ ਡਰ ਨਹੀਂ ਪੋ ਸਕੇਗਾ। ਤਾਂ ਹੀ ਰਾਤ ਨੂੰ ਪੜ੍ਹਦੇ ਨੇ ਵੀ ਕਿਤੇ ਕੋਈ ਡਰਾਉਣਾ ਜਿਹਾ ਸੁਪਨਾ ਹੀ ਨਾ ਆ ਜਾਵੇ। ਕਈਆਂ ਨੂੰ ਸੁਪਨਾ ਇਦਾਂ ਦਾ ਆ ਜਾਂਦਾ, ਉੱਠਿਆ ਹੀ ਨਹੀਂ ਜਾਂਦਾ, ਸੁੱਤੇ ਹੀ ਰਹਿ ਜਾਂਦੇ ਨੇ। ਡਰ ਦੀ ਤਾਕਤ ਐਸੀ ਹੈ। ਪਾਤਸ਼ਾਹ ਕਹਿੰਦੇ ਨੇ ਤੂੰ ਗਾ ਤੇ ਸਹੀ, ਵਾਰਨੇ ਬਲਹਾਰਨੇ ਜਾਵੇਂਗਾ ਉਹਦੇ ਨਾਮ ਤੋਂ ਜਦੋਂ ਤੇਰੇ ਸਾਰੇ ਦੁੱਖ ਹੀ ਕੱਟ ਕੇ ਲੈ ਗਿਆ। ਅੱਗੇ ਫਰਮਾਉਂਦੇ ਨੇ ਮਹਾਰਾਜ ਰੋਜ਼ ਗਾਇਆ ਕਰੀਏ, ਉਸ ਪ੍ਰਭੂ ਦੇ ਨਾਮ ਨੂੰ ਰੋਜ਼ ਗਾਉਣਾ ਕਰੀਏ। ਤੇ ਕਹਿੰਦੇ ਨੇ ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨ ਹਾਰ, ਦੇਖੇਗਾ ਦੇਵਨ ਹਾਰ। ਜੇ ਤੂੰ ਰੋਜ਼ ਪੜ੍ਹੇਗਾ, ਰੋਜ਼ ਉਹਨੂੰ ਆਵਾਜ਼ ਦਵੇਂਗਾ, ਯਾਦ ਕਰੇਗਾ, ਹੇ ਜੀਵ ਦੇਖੇਗਾ ਦੇਵਨ ਹਾਰ, ਤੂੰ ਉਹਨੂੰ ਰੋਜ਼ ਯਾਦ ਕਰ ਤੇ ਤੈਨੂੰ ਵੀ ਰੋਜ਼ ਯਾਦ ਕਰੇਗਾ, ਤੈਨੂੰ ਦੇਖੇਗਾ। ਜੇ ਤੂੰ ਉਹਦੇ ਤੋਂ ਦੂਰੀ ਬਣਾਵੇਂਗਾ ਤੇ ਉਹ ਵੀ ਬਣਾ ਲਵੇਗਾ। ਰਿਸ਼ਤਾ ਯਾਦ ਦਾ ਹੁੰਦਾ ਜੇ ਲਹੂ ਦਾ ਨਹੀਂ। ਇਹ ਆਪਾਂ ਹੀ ਪ੍ਰਚਲਿਤ ਕੀਤਾ ਜੀ ਖੂਨ ਦਾ ਰਿਸ਼ਤਾ ਨਾ। ਜੇ ਵਾਕਿਆ ਹੀ ਖੂਨ ਦਾ ਰਿਸ਼ਤਾ ਪ੍ਰਬਲ ਹੁੰਦਾ ਤੇ ਕਦੇ ਵੀ ਔਰੰਗਾ ਆਪਣੇ ਪਿਓ ਨੂੰ ਜੇਲ੍ਹ ਵਿੱਚ ਸੁੱਟ ਕੇ ਤਖਤ ਨਾ ਮੱਲਦਾ, ਕਦੇ ਵੀ ਆਪਣੇ ਭਰਾ ਦਾ ਸਿਰ ਕਲਮ ਕਰਕੇ ਤਖਤ ਤੇ ਨਾ ਬਹਿੰਦਾ। ਜੇ ਵਾਕਿਆ ਹੀ ਲਹੂ ਦਾ ਰਿਸ਼ਤਾ ਮੰਨੀਏ ਤੇ ਸਾਰੀ ਉਮਰ ਗੁਰੂ ਅਰਜਨ ਸਾਹਿਬ ਨੂੰ ਦੁੱਖ ਹੀ ਦਿੱਤਾ ਪ੍ਰਿਥਵੀ ਚੰਦ ਨੇ, ਕਦੇ ਸੁੱਖ ਦਾ ਸਾਹ ਨਹੀਂ ਆਉਣ ਦਿੱਤਾ। ਜੇ ਵਾਕਿਆ ਹੀ ਲਹੂ ਦਾ ਰਿਸ਼ਤਾ ਪ੍ਰਬਲ ਹੁੰਦਾ ਸਿੱਖਾ ਤੇ ਗੁਰੂ ਨਾਨਕ ਸਾਹਿਬ ਬਾਬੇ ਲਹਿਣੇ ਨੂੰ ਨਹੀਂ, ਬਾਬੇ ਸ਼੍ਰੀ ਚੰਦ ਨੂੰ ਤਖਤ ਦੇ ਦਿੰਦੇ। ਸਾਹਿਬ ਸੱਚੇ ਪਾਤਸ਼ਾਹ ਨੇ ਇੱਕ ਪਰੰਪਰਾ ਤੋਰਨੀ ਸੀ। ਇਹ ਦੁਨਿਆਵੀ ਤਖਤਾਂ ਵਾਂਗੂ ਤਖਤ ਲਹੂ ਦੇ ਰਿਸ਼ਤੇ ਵਿੱਚ ਨਹੀਂ ਬੱਝਾ, ਇਹ ਸੇਵਾ ਨਾਲ ਪ੍ਰਾਪਤ ਹੁੰਦਾ ਹੈ। ਸੇਵਾ ਦੀ ਮਹਾਨਤਾ ਲਹੂ ਨਾਲੋਂ ਜ਼ਿਆਦੀ ਹੈ। ਪ੍ਰੇਮ ਦੀ ਮਹਿਮਾ, ਯਾਦ ਦੀ ਮਹਿਮਾ ਲਹੂ ਦੇ ਰਿਸ਼ਤੇ ਨਾਲੋਂ ਵੱਧ ਜੇ। ਹੁਣ ਲਹਿਣਾ ਯਾਦ ਰੱਖਿਆ, ਤਖਤ ਤੇ ਬਹਿ ਗਿਆ। ਯਾਦ ਦਾ ਰਿਸ਼ਤਾ ਹੁੰਦਾ, ਆਪਾਂ ਕਹਿ ਦਿੰਨੇ ਨਾ ਫਲਾਨਾ ਮੇਰੀ ਯਾਦ ਚੋਂ ਚਲਿਆ ਗਿਆ, ਯਾਦ ਮੁੱਕ ਗਈ, ਮਿਲਣਾ ਗਿਲਣਾ ਮੁੱਕ ਗਿਆ ਤੇ ਰਿਸ਼ਤਾ ਵੀ ਮੁੱਕ ਗਿਆ। ਇੱਥੋਂ ਤੁਸੀਂ ਕਸੀ ਕਈ ਵੀਰ ਵੇਖੇ ਜਿਹੜੇ ਬਾਹਰਲੇ ਮੁਲਕਾਂ ਚਲੇ ਜਾਂਦੇ ਆ, ਦੂਰੀ ਪੈ ਗਈ, ਉਹਨਾਂ ਸਾਡਾ ਚੇਤਾ ਭੁਲਾ ਦਿੱਤਾ ਸੀ, ਉਹਨਾਂ ਦਾ ਰਿਸ਼ਤਾ ਟੁੱਟ ਗਿਆ। ਤੇ ਜੇ ਯਾਦ ਹੋਵੇ ਨਾ ਯਾਦ, ਤੇ ਬਾਣੀ ਵੀ ਮੰਨਦੀ ਹੈ, ਇਹ ਨਹੀਂ ਹੋ ਸਕਦਾ ਵੀ ਇੱਕ ਯਾਦ ਕਰੇ ਤੇ ਅੱਗੋਂ ਜਵਾਬ ਕੋਈ ਨਾ ਮਿਲੇ। ਤੂੰ ਇੱਕ ਕਦਮ ਪੁੱਟ, ਬਾਬਾ ਗੁਰਦਾਸ ਕਹਿੰਦਾ ਗੁਰੂ ਹਜ਼ਾਰ ਕਦਮ, ਸੈਂਕੜੇ ਕਦਮ, ਕਰੋੜਾਂ ਕਦਮ ਪੁੱਟ ਕੇ ਆਵੇਗਾ, ਪਰ ਪੁੱਟਣਾ ਤੈਨੂੰ ਵੀ ਪੈਣਾ। ਯਾਦ ਨੂੰ ਯਾਦ ਹੈ, ਪ੍ਰੇਮ ਨੂੰ ਪ੍ਰੇਮ ਹੈ। ਕਈ ਵਾਰ ਆਪਣੀ ਮਾਂ ਨੂੰ ਕਿਤੇ ਵਲਾਇਤੋਂ ਫੋਨ ਲਾ ਕੇ ਵੇਖਿਓ, ਸਹਿ ਸੁਭਾਅ ਆਖੇਗੀ ਪੁੱਤਰਾ ਤੈਨੂੰ ਯਾਦ ਹੀ ਕਰਦੀ ਸੀ, ਤੇਰਾ ਫੋਨ ਆ ਗਿਆ। ਅੰਦਰ ਦੀ ਤਰੰਗ ਹੈ, ਅੰਦਰ ਦਾ ਜੋੜ ਮੇਲ ਹੈ, ਅੰਦਰ ਦਾ ਪ੍ਰੇਮ ਹੈ। ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਤੂੰ ਉਹਨੂੰ ਯਾਦ ਤੇ ਕਰ ਤੇ ਰੋਜ਼ ਕਰ, ਦੇਖੇਗਾ ਦੇਵਨ ਹਾਰ, ਤੂੰ ਉਹਦੀ ਨਜ਼ਰ ਵਿੱਚ ਰਵੇਂਗਾ, ਤੈਨੂੰ ਉਹ ਵੀ ਯਾਦ ਕਰੇਗਾ। ਤੂੰ ਯਾਦ ਤੇ ਕਰ। ਬਾਬਾ ਬਿਧੀ ਚੰਦ ਭੱਠ ਵਿੱਚ ਬਹਿ ਕੇ ਯਾਦ ਕਰਦਾ ਹੈ, ਕਹਿੰਦਾ ਪਾਤਸ਼ਾਹ ਮੁਗਲਾਂ ਦਾ ਘੇਰਾ ਹੈ, ਦੁਸ਼ਾਲੇ ਮੈਂ ਕੱਢ ਕੇ ਲੈ ਆਇਆ, ਲੁਕਣ ਨੂੰ ਕੋਈ ਜਗ੍ਹਾ ਨਹੀਂ। ਭੱਠੀ ਵਾਲੇ ਨੂੰ ਆਖਿਆ ਉਹ ਕੋਈ ਜਗ੍ਹਾ ਦੱਸ, ਕਿਉਂਕਿ ਜੰਗ ਦੇ ਮੈਦਾਨ ਅੰਦਰ ਮੈਂ ਇਹਨਾਂ ਮੁਗਲਾਂ ਨਾਲ ਤੇ ਜੂਝ ਸਕਦਾ, ਪਰ ਗੁਰੂ ਦੇ ਦੁਸ਼ਾਲੇ ਨੇ ਤੇ ਜੰਗ ਦਾ ਇਹ ਉਸੂਲ ਹੈ, ਲੜਦਿਆਂ ਲੜਦਿਆਂ ਸੂਰਮੇ ਦਾ ਪੁਰਜਾ ਪੁਰਜਾ ਤੇ ਉੱਡ ਜਾਵੇ, ਕਦਮ ਪਿੱਛੇ ਨਹੀਂ ਰੱਖਦਾ। ਤੇ ਮੈਂ ਜੇ ਸ਼ਹੀਦੀ ਪਾ ਲਈ ਤੇ ਮੈਂ ਪ੍ਰਣ ਕੀਤਾ ਵੀ ਦੁਸ਼ਾਲੇ ਗੁਰੂ ਦੇ ਚਰਨਾਂ ਵਿੱਚ ਹਾਜ਼ਰ ਕਰਨੇ ਨੇ, ਮੁਗਲਾਂ ਨੇ ਖੋਏ ਨੇ, ਮੇਰਾ ਪ੍ਰਣ ਅਧੂਰਾ ਰਹਿ ਜਾਣਾ, ਮੈਨੂੰ ਲੁਕਣ ਦੀ ਜਗ੍ਹਾ ਦੇ। ਉਹ ਕਹਿੰਦਾ ਗੱਲ ਸੁਣ, ਗੁਰੂ ਨਾਨਕ ਦਾ ਹੋਵੇਂ ਸਿੱਖ ਤੇ ਲੁਕਣ ਦੀ ਜਗ੍ਹਾ ਮੰਗੇ, ਤੇ ਸੁਣਿਆ ਤੇਰਾ ਗੁਰੂ ਬੜਾ ਪੂਰਾ ਹੈ, ਮੇਰੇ ਕੋਲ ਕੋਈ ਕੋਠਾ ਕਮਰਾ ਤੇ ਹੈ ਨਹੀਂ ਆ, ਬਲਦਾ ਪਾਠੀ, ਤੇਰਾ ਗੁਰੂ ਪੂਰਾ। ਸੁਣਿਆ ਤੇਰਾ ਗੁਰੂ ਪੂਰਾ ਤੇ ਭੱਠ ਵਿੱਚ ਵੜ ਜਾ, ਕਿਹੜਾ ਸੇਕ ਲੱਗਣ ਦਿੰਦਾ ਕਿਸੇ ਨੂੰ। ਤੇ ਬਾਬਾ ਕਰਦਾ ਸੀ ਯਾਦ ਸਵਾਸਾਂ ਨਾਲ, ਤੇ ਬਹਿ ਗਿਆ ਬਲਦੇ ਭੱਠ ਵਿੱਚ ਤੇ ਨਾਲ ਧਿਆਉਂਦਾ ਗੁਰੂ ਹਰਗੋਬਿੰਦ ਸਾਹਿਬ ਦਾ ਨਾਮ। ਤੇ ਗੁਰੂ ਹਰਗੋਬਿੰਦ ਸਾਹਿਬ ਸੈਂਕੜੇ ਕੋਹਾਂ ਦੀ ਦੂਰੀ ਤੇ ਬੈਠੇ ਸਿੱਖਾਂ ਨੂੰ ਕਹਿੰਦੇ ਨੇ, ਮੇਰੇ ਤਨ ਦੇ ਉੱਤੇ ਠੰਡੇ ਜਲ ਦੀਆਂ ਗਾਗਰਾਂ ਭਰ ਭਰ ਕੇ ਜਲ ਪਾਈ ਜਾਓ, ਅੱਜ ਗਰਮੀ ਬੜੀ ਲੱਗਦੀ ਹੈ। ਨਾ ਦੁਸ਼ਾਲਿਆਂ ਨੂੰ ਸੇਕ ਲੱਗਾ ਤੇ ਨਾ ਬਾਬੇ ਬਿਧੀ ਚੰਦ ਨੂੰ, ਤੇ ਆਪਾਂ ਹੱਥ ਪਾਈਏਗਾ ਬਲਦੇ ਭੱਠ ਵਿੱਚ।
ਤੂੰ ਯਾਦ ਤੇ ਕਰ, ਤੈਨੂੰ ਤਤੀ ਤਵੀ ਤੇ ਰੱਖ ਲੈਂਦਾ ਹੈ। ਤੂੰ ਯਾਦ ਤੇ ਕਰ, ਤੈਨੂੰ ਬਲਦੇ ਭੱਠ ਵਿੱਚ ਰੱਖ ਲੈਂਦਾ। ਬਕਾਇਦਾ ਸ਼ਰਤ ਹੈ ਵੀ ਯਾਦ ਕਰਨਾ ਪੈਣਾ, ਨਹੀਂ ਵੀ ਅੱਜ ਨਿਤਨੇਮ ਕਰ ਲਿਆ, ਕੱਲ ਨਾਗਾ ਪੈ ਗਿਆ। ਨਿਤ ਨਿਤ ਜੀਅੜੇ ਸਮਾਲੀਅਨ। ਤੇ ਜਿਹੜੇ ਸ਼ੰਕਾ ਕਰਦੇ ਨਾ ਵੀ ਐਵੇਂ ਵਾਧੂ ਦੀਆਂ ਝੂਠੀਆਂ ਕਹਾਣੀਆਂ ਸੁਣਾਈ ਜਾਂਦੇ ਆ, ਇਹ ਗੁਰਮਤ ਦੇ ਆਸ਼ੇ ਅਨੁਸਾਰ ਨਹੀਂ, ਉਹਨਾਂ ਨੂੰ ਆਖਿਓ ਕਿਤੇ ਬਾਣੀ ਪੜ੍ਹੀ ਜੇ, ਕੀ ਲਿਖਿਆ ਉੱਥੇ? ਕਿਤ ਮੁਖ ਗੁਰ ਸਾਲਾਹੀਐ ਕਰਨ ਕਾਰਨ ਸਮਰੱਥ। ਗੁਰੂ ਨੂੰ ਕਿੰਨਾ ਕੁ ਸਲਾਹਾਂ ਜਿਹੜਾ ਬਲਦੇ ਗਰਭ ਵਿੱਚੋਂ ਦਸ ਮਹੀਨੇ ਪੁੱਠੇ ਟੰਗੇ ਨੂੰ ਰੱਖ ਲੈਂਦਾ ਹੈ। ਆ ਤਿੰਨ ਮਹੀਨੇ ਟੰਗ ਦਿਓ ਕਿ ਵਾਹਿਗੁਰੂ ਤਿੰਨ ਮਹੀਨੇ ਤੇ ਜ਼ਿਆਦੇ ਕਹਿ ਬੈਠਾ, ਤਿੰਨ ਦਿਨ ਟੰਗ ਦਿਓ ਪੁੱਟਾ ਕੇ ਨੂੰ, ਤੇ ਜੇ ਸਾਹ ਲੈ ਜਾਵੇ ਤੇ ਨਾ ਵਟਾ ਦਿਓ। ਇੱਥੇ ਤੇ ਦਸ ਮਹੀਨੇ ਪੁੱਠੇ ਰਹੇ ਨੂੰ ਗਰਭ ਚ ਬਚਾ ਲਿਆ। ਉਹ ਭੱਠ 'ਚ ਵੀ ਰੱਖ ਲੈਂਦਾ, ਅੰਦਰ ਵੀ ਭੱਠ ਸੀ ਤੇ ਬਾਹਰ ਵੀ ਕਈ ਭੱਠ ਬਲਦੇ ਨੇ, ਦੁੱਖਾਂ ਦੇ ਭੱਠ ਬਲਦੇ ਨੇ। ਪਰ ਬਕਾਇਦਾ ਸ਼ਰਤ ਹੈ ਨਿਤ ਨਿਤ ਜੀਅੜੇ ਸਮਾਲੀਆਂ, ਨਾਗਾ ਨਾ ਪਾਈ। ਤੂੰ ਨਾਗਾ ਨਾ ਪਾਵੇਂ ਤੇ ਉਹ ਵੀ ਨਾਗਾ ਨਹੀਂ ਪਾਵੇਗਾ। ਪਾਸ਼ਾ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਤੂੰ ਉਹਦੇ ਪਿੱਛੇ ਤੁਰਿਆ ਫਿਰ ਉਹ ਤੇਰੇ ਪਿੱਛੇ। ਕਬੀਰ ਕਹਿੰਦਾ ਮੈਂ ਉਹਦੇ ਪਿੱਛੇ, ਉਹ ਮੇਰੇ ਪਿੱਛੇ ਦੌੜਿਆ ਫਿਰਦਾ, ਏਡੀ ਯਾਰੀ ਪੈ ਗਈ ਕਹਿੰਦਾ। ਪਰ ਨਿਤ ਉਹਨੂੰ ਧਿਆਉਣਾ ਪੈਣਾ, ਨਾਗਾ ਨਹੀਂ ਪਾਉਣਾ। ਦੇਖੇਗਾ ਦੇਵਨ ਹਾਰ, ਮਿਹਰ ਦੀ ਨਿਗਾਹ ਨਾਲ ਤੈਨੂੰ ਵੇਖੇਗਾ।